ਜੇ ਕੱਲ੍ਹ ਸਵੇਰੇ ਤੁਹਾਡਾ ਬੌਸ ਕਹੇ, "ਹੁਣ ਤੁਹਾਡੀ ਲੋੜ ਨਹੀਂ, A I ਕਰ ਲਵੇਗਾ," ਤਾਂ ਤੁਸੀਂ ਕੀ ਕਰੋਗੇ? ਦੋਸਤੋ, ਅੱਜ A I ਸਿਰਫ ਫਿਊਚਰ ਨਹੀਂ, ਅੱਜ ਦੀ ਰਿਐਲਿਟੀ ਹੈ। ਆਫਿਸ ਦੀਆਂ jobs ਚੁੱਪਚਾਪ ਖਤਮ ਹੋ ਰਹੀਆਂ ਨੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕਿਹੜੀਆਂ ਆਫਿਸ ਦੀਆਂ jobs ਸਭ ਤੋਂ ਪਹਿਲਾਂ ਗਈਆਂ। Data entry, call center jobs, basic accounting, customer support chat। ਜੋ ਕੰਮ ਦਸ ਬੰਦੇ ਕਰਦੇ ਸੀ, ਅੱਜ ਇੱਕ A I tool ਕਰ ਰਿਹਾ ਹੈ। ਜਿਹੜੀਆਂ ਕੰਪਨੀਆਂ ਨੇ, ਉਹ A I ਕਿਉਂ ਵਰਤ ਰਹੀਆਂ ਨੇ? ਕਿਉਂਕਿ A I ਨਾ ਛੁੱਟੀ ਮੰਗਦਾ, ਨਾ ਤਨਖਾਹ ਵਧਾਉਂਦਾ, ਨਾ ਕੰਪਲੇਨ ਕਰਦਾ। ਇਸ ਲਈ ਕੰਪਨੀ ਲਈ A I ਸਸਤਾ ਵੀ ਹੈ ਤੇ ਫਾਸਟ ਵੀ। ਕੀ ਹਰ ਜੋਬ ਖਤਮ ਹੋ ਜਾਏਗੀ? ਨਹੀਂ ਦੋਸਤੋ, A I job ਨਹੀਂ ਖਾਂਦਾ, A I lazy ਲੋਕਾਂ ਦੀ ਜੋਬ ਖਾਂਦਾ ਹੈ। ਜਿਹੜਾ ਅਪਡੇਟ ਨਹੀਂ ਹੋਇਆ, ਉਹ ਰਿਪਲੇਸ ਹੋ ਗਿਆ। ਹੁਣ ਬਚਣਾ ਕਿਵੇਂ ਹੈ? ਜੇ ਤੁਸੀਂ Office Job ਵਿੱਚ ਹੋ, ਤਾਂ ਇਹ ਤਿੰਨ ਚੀਜ਼ਾਂ ਸਿੱਖ ਲਓ: A I tools ਵਰਤਣਾ, creative plus thinking skills, communication plus decision making। A I ਨਾਲ ਲੜੋ ਨਾ, A I ਨਾਲ ਕੰਮ ਕਰੋ। Future 'ਚ ਜੋਬ ਉਹੀ ਕਰੇਗਾ ਜਿਸ ਨੂੰ A I we replace ਨਾ ਕਰ ਸਕੇ। ਤੁਹਾਡੇ ਖਿਆਲ 'ਚ A I blessing ਹੈ ਜਾਂ ਡੇਂਜਰ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ, ਤਦ ਤੱਕ ਲਈ ਧੰਨਵਾਦ।